ਕਰਿਓ। ਕਦੇ ਘਾਟਾ ਪੈ ਜਾਏ, ਰੱਬ ਨਾਲ ਰੋਸ ਨਾ ਕਰਿਓ। ਕਦੇ ਕੋਈ ਕੰਮ ਨਾ ਬਣੇ, ਗੁਰੂ ਨਾਲ ਨਾ ਰੁੱਸਿਓ। ਕਿਉਂ? ਗੁਰੂ ਤੁਹਾਨੂੰ ਅਭਿਆਸ ਕਰਾਉਂਦਾ। ਦੁੱਖ ਤੇ ਸੁੱਖ, ਹਰਖ ਤੇ ਸੋਗ ਵਿੱਚ ਗੁਰੂ ਨਾਲ ਰਹਿਣਾ ਚਾਹੀਦਾ। ਇੱਕ ਬੇਨਤੀ ਸਮਝਿਓ, ਹਰ ਰੋਜ਼ ਅਰਦਾਸ ਹੋਣੀ ਚਾਹੀਦੀ ਹੈ, ਦਾਤਾ ਭਾਵੇਂ ਥੋੜਾ ਦਈਂ, ਭਾਵੇਂ ਬਹੁਤਾ ਦਈਂ, ਭਾਵੇਂ ਪੁੱਤ ਦਈਂ ਤੇ ਭਾਵੇਂ ਧੀ ਦਈਂ, ਦਾਤਿਆ ਭਾਵੇਂ ਥੋੜਾ ਦਈਂ, ਭਾਵੇਂ ਬਹੁਤਾ ਦਈਂ, ਇੱਕ ਕਿਰਪਾ ਕਰੀਂ, ਆਪਣਾ ਸਿਦਕ ਜ਼ਰੂਰ ਬਖਸ਼ੀਂ। ਤੇਰਾ ਦਰ ਛੱਡ ਕੇ ਪਾਸੇ ਨਾ ਹੋ ਜਾਈਏ। ਇਹ ਨਾ ਹੋਵੇ ਜਿੱਦਣ ਮਾਇਆ ਆ ਜਾਏ, ਉਦਣ ਵੱਡੇ ਵੱਡੇ ਕਲਾਕਾਰਾਂ ਦੇ ਅਖਾੜੇ ਲਵਾ ਕੇ ਸ਼ਰਾਬਾਂ ਵੰਡਣ ਲੱਗ ਜਾਓ। ਸਾਧ ਸੰਗਤ, ਇਹ ਗੁਰੂ ਕੋਲੋਂ ਸਬਰ ਤੇ ਸਿਦਕ ਮੰਗਣਾ ਚਾਹੀਦਾ। ਖੈਰ, ਹਜ਼ੂਰ ਕਹਿੰਦੇ ਗੁਰੂ ਵਾਲਾ ਬਣਨ ਦਾ ਅਰਥ ਆਇਆ ਕਿ ਕਬੀਰ ਗੁਰ ਲਾਗਾ ਤਬ ਜਾਨੀਐ। ਕੀ ਹੁੰਦਾ ਹੈ? ਮਿਟੈ ਮੋਹ ਤਨ ਤਾਪ, ਹਰਖ ਸੋਗ ਦਾਜੈ ਨਹੀਂ, ਤਬ ਹਰਿ ਆਪੈ ਆਪ। ਉਹਦਾ ਅਭਿਆਸ ਆਪ ਕਰਾਇਆ। ਜਦੋਂ ਗੁਰੂ ਗੋਬਿੰਦ ਸਾਹਿਬ ਮਹਾਰਾਜ ਦੇ ਪੰਜ ਪੰਜ ਸਿੱਖਾਂ ਦਾ ਜਥਾ ਚਮਕੌਰ ਦੀ ਗੜ੍ਹੀ ਚੋਂ ਬਾਹਰ ਆਇਆ, ਤੁਸੀਂ ਸੁਣਿਆ, ਉਹ ਸ਼ਹੀਦ ਹੋ ਗਏ। ਕਲਗੀਧਰ ਪਾਤਸ਼ਾਹ ਜੈਕਾਰੇ ਛੱਡਦੇ ਨੇ। ਜਦੋਂ ਵਾਰੀ ਪੁੱਤਾਂ ਦੀ ਆਈ, ਉਦੋਂ ਸਿੱਖਾਂ ਦੇ ਮਨ 'ਚ ਆਇਆ ਤਾਂ ਹੁਣ ਕਲਗੀਆਂ ਵਾਲਿਆ, ਹੁਣ ਵੇਖਦੇ ਤੂੰ ਜੈਕਾਰਾ ਕਿਵੇਂ ਛੱਡਦਾ। ਪਰ ਜਦੋਂ ਗੁਰੂ ਗੋਬਿੰਦ ਸਾਹਿਬ ਮਹਾਰਾਜ ਦੇ ਪੁੱਤ ਸ਼ਹੀਦ ਹੋਏ, ਗੁਰੂ ਗੋਬਿੰਦ ਸਾਹਿਬ ਮਹਾਰਾਜ ਨੇ ਤਾਂ ਵੀ ਜੈਕਾਰੇ ਛੱਡੇ। ਗੁਰੂ ਗੋਬਿੰਦ ਸਾਹਿਬ ਮਹਾਰਾਜ ਨੇ ਤਾਂ ਵੀ ਹਰਖ ਸੋਗ ਚੋਂ ਬਾਹਰ ਨਿਕਲਣ ਦੀ ਪ੍ਰਕਿਰਿਆ ਦੱਸੀ। ਔਰ ਜਦੋਂ ਸ੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਚਮਕੌਰ ਦੀ ਗੜ੍ਹੀ ਮੈਦਾਨੇ ਜੰਗ ਚੋਂ ਲੰਘੇ, ਸੁਣਿਓ ਧਿਆਨ ਨਾਲ, ਜਦੋਂ ਮੈਦਾਨੇ ਜੰਗ ਚੋਂ ਲੰਘੇ, ਪੁੱਤਾਂ ਦੀਆਂ ਲਾਸ਼ਾਂ ਵੱਲ ਦੇਖ ਕੇ ਤੁਰੇ। ਸ੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ, ਤੁਸੀਂ ਸੁਣ ਰਹੇ ਸੀ ਨਾ ਕਵੀਸ਼ਰ ਸਿੰਘਾਂ ਤੋਂ, ਅੱਖਾਂ ਤੇ ਪੱਟੀ ਨਹੀਂ ਬੰਨ੍ਹੀ ਗੁਰੂ ਗੋਬਿੰਦ ਸਾਹਿਬ ਮਹਾਰਾਜ। ਅੱਖਾਂ ਨਾਲ ਪੁੱਤ ਸ਼ਹੀਦ ਹੁੰਦੇ ਵੇਖੇ। ਗੁਰੂ ਗੋਬਿੰਦ ਸਾਹਿਬ ਮਹਾਰਾਜ ਨੇ ਅੱਖਾਂ ਨਾਲ ਪੁੱਤਾਂ ਦੀਆਂ ਲਾਸ਼ਾਂ ਵੇਖੀਆਂ। ਔਰ ਜਦੋਂ ਗੁਰੂ ਗੋਬਿੰਦ ਸਾਹਿਬ ਮਹਾਰਾਜ ਕੋਲੋਂ ਲੰਘੇ, ਕੱਲਾ ਸਿੱਖਾਂ ਨੂੰ ਅਭਿਆਸ ਨਹੀਂ ਕਰਾਇਆ ਕਿ ਹਰਖ ਸੋਗ ਮੋਹ ਚੋਂ ਬਾਹਰ ਨਿਕਲਣਾ, ਆਪ ਪਾਤਸ਼ਾਹ ਮੋਹ ਤੋਂ ਬਾਹਰ ਆਏ। ਪਿਆਰੇ ਦਇਆ ਸਿੰਘ ਨੇ ਹੱਥ ਜੋੜ ਕੇ ਕਿਹਾ, ਸਤਿਗੁਰੂ, ਇੱਕ ਪਲ ਰੁਕ ਜਾਓ, ਆਪਣੇ ਸ਼ਹੀਦ ਹੋਏ ਪੁੱਤਾਂ ਦਾ ਚਿਹਰਾ ਵੇਖ ਜਾਓ। ਤੁਹਾਡੇ ਸ਼ਹੀਦ ਪੁੱਤ ਮੈਦਾਨੇ ਜੰਗ 'ਚ ਹੱਥੀਂ ਪਾਲੇ ਹੋਏ ਸ਼ਹੀਦ ਪਏ ਨੇ, ਇੱਕ ਵਾਰ ਮੂੰਹ ਵੇਖ ਜਾਓ, ਇੱਕ ਵਾਰ ਆਪਣੇ ਅਜੀਤ ਤੇ ਜੁਝਾਰ ਦਾ ਮਸਤਕ ਚੁੰਮ ਜਾਓ। 14 ਸਾਲ ਦਾ ਤੇਰਾ ਜੁਝਾਰ ਮੈਦਾਨੇ ਜੰਗ ਵਿੱਚ ਬਿਨਾਂ ਕੱਪੜੇ ਤੋਂ ਪਿਆ। ਪਾਤਸ਼ਾਹ, ਬਰਛੀਆਂ ਮਾਰ ਮਾਰ ਕੇ ਦੁਸ਼ਮਣ ਨੇ ਛਾਤੀ ਤੋਂ ਪੇਟ ਤੱਕ ਤੇਰੇ ਪੁੱਤਾਂ ਦਾ ਸਰੀਰ ਪਾੜ ਦਿੱਤਾ। ਸਭ ਤੋਂ ਵੱਧ ਲਹੂ ਜੇ ਮੈਦਾਨੇ ਜੰਗ 'ਚ ਡੁੱਲ੍ਹਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦਿਆਂ ਦਾ। ਪਤਾ ਕਿਉਂ?
ਦੁਸ਼ਮਣ ਨੇ ਪੂਰਾ ਗੁੱਸਾ ਕੱਢਿਆ ਰੀਝ ਲਾ ਕੇ ਕਿ ਇਹ ਗੁਰੂ ਗੋਬਿੰਦ ਕੇ ਫਰਜ਼ੰਦ ਹੈ, ਕਾਟ ਡਾਲੋ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਸੈਂਕੜੇ ਬਰਛੀਆਂ ਮਾਰ ਮਾਰ ਕੇ ਛਾਤੀ ਤੋਂ ਪੇਟ ਤੱਕ ਪੂਰਾ ਸਰੀਰ ਖੋਲ ਦਿੱਤਾ ਦੁਸ਼ਮਣ। ਪਿਆਰੇ ਦਇਆ ਸਿੰਘ ਹੱਥ ਜੋੜ ਕੇ ਕਹਿੰਦੇ, ਮਹਾਰਾਜ ਇੱਕ ਵਾਰ ਚਿਹਰਾ ਵੇਖ ਜਾਓ। ਹਜ਼ੂਰ ਨੇ ਕਿਹਾ, ਨਹੀਂ ਦਇਆ ਸਿੰਘ, ਪੁੱਤਾਂ ਸਿੱਖਾਂ, ਸਿੱਖ ਵੀ ਤਾਂ ਪੁੱਤਾਂ ਤੋਂ ਪਿਆਰੇ ਨੇ ਮੈਨੂੰ, ਪੁੱਤਾਂ ਤੋਂ ਪਿਆਰੇ ਸਿੱਖ ਵੀ ਸ਼ਹੀਦ ਪਏ ਨੇ, ਪੁੱਤਾਂ ਨੂੰ ਕਿਉਂ ਵੇਖ ਜਾ? ਦਇਆ ਸਿੰਘ ਨੇ ਕਿਹਾ, ਸਤਿਗੁਰੂ ਤੇਰੇ ਪੁੱਤਰਾਂ ਦੀਆਂ ਲਾਸ਼ਾਂ ਵੇਖਣ ਯੋਗ ਨਹੀਂ। ਮਹਾਰਾਜ ਮੇਰੀ ਅਰਜ਼ ਹੈ, ਮੈਂ ਦੁਮਾਲਾ ਖੋਲ ਕੇ ਦਿੰਨਾ, ਇੱਕ ਇੱਕ ਕੱਪੜਾ ਦੋਵਾਂ ਪੁੱਤਾਂ ਤੇ ਪਾ ਜਾਓ ਮਹਾਰਾਜ, ਲਾਸ਼ਾਂ ਢੱਕ ਜਾਓ। ਸਤਿਗੁਰਾਂ ਕਿਹਾ, ਨਹੀਂ ਦਇਆ ਸਿੰਘ, ਮੈਂ ਸਿੱਖਾਂ ਨੂੰ ਛੱਡ ਕੇ ਪੁੱਤਾਂ ਤੇ ਕਫਨ ਨਹੀਂ ਪਾ ਸਕਦਾ। ਦੁਨੀਆ ਕਹੇਗੀ ਗੁਰੂ ਗੋਬਿੰਦ ਸਿੰਘ ਨੇ ਸਿੱਖਾਂ ਤੇ ਪੁੱਤਾਂ 'ਚ ਫਰਕ ਕੀਤਾ। ਕਹਿੰਦੇ ਸਤਿਗੁਰੂ ਮੈਂ ਤੇਰੇ ਪੁੱਤਰਾਂ ਨੂੰ ਛੋਟਿਆਂ ਤੋਂ ਵੱਡੇ ਹੁੰਦੇ ਵੇਖਿਆ, ਮੇਰੀਆਂ ਅੱਖਾਂ ਦੇ ਸਾਹਮਣੇ ਤੇਰੇ ਪੁੱਤ ਹੱਥਾਂ 'ਚ ਪਲੇ ਨੇ। ਪਾਤਸ਼ਾਹ ਤੇਰੇ ਸਾਹਿਬਜ਼ਾਦਿਆਂ ਦੀਆਂ ਪਸ਼ਮੀਨੇ ਦੀਆਂ ਪੁਸ਼ਾਕਾਂ ਪਿਸ਼ੌਰ ਦੀ ਸੰਗਤ ਬਣਾ ਬਣਾ ਲਿਆਉਂਦੀ ਸੀ। ਪਾਤਸ਼ਾਹ ਤੇਰੇ ਪੁੱਤਾਂ ਦੇ ਪੈਰਾਂ ਦੇ ਮਖਮਲੀ ਜੋੜੇ ਕਦੇ ਲਾਹੌਰ ਤੋਂ ਸੰਗਤ ਬਣਾ ਕੇ ਲਿਆਉਂਦੀ ਸੀ। ਅੱਜ ਤੇਰੇ ਪੁੱਤ ਬਿਨਾਂ ਕਫਨ ਤੋਂ ਪਏ ਨੇ, ਲਾਸ਼ਾਂ ਵੇਖਣ ਯੋਗ ਨਹੀਂ। ਮਹਾਰਾਜ ਕੱਪੜਾ ਪਾ ਕੇ ਢੱਕ ਦਿਓ। ਸਤਿਗੁਰਾਂ ਮੋਹਰਿਓਂ ਜਵਾਬ ਦਿੱਤਾ, ਦਇਆ ਸਿੰਘ ਸ਼ਹੀਦਾਂ ਦੀਆਂ ਲਾਸ਼ਾਂ ਕਫਨਾਂ ਦੀਆਂ ਮੁਥਾਜ ਨਹੀਂ ਹੁੰਦੀਆਂ, ਰਹਿਣ ਦੇ। ਤੇ ਪਿਆਰੇ ਦਇਆ ਸਿੰਘ ਨੇ ਦਿਲ ਭਰ ਕੇ ਕਿਹਾ, ਸਤਿਗੁਰੂ ਮੈਂ ਤੇ ਇਸ ਲਈ ਕਹਿ ਰਿਹਾ ਸੀ ਕਿ ਕੱਲ ਸਵੇਰੇ ਦਿਨ ਚੜ੍ਹਨਾ, ਤੇਰੇ ਪੁੱਤਾਂ ਦਾ ਛਾਤੀ ਤੋਂ ਪੇਟ ਤੱਕ ਸਰੀਰ ਪਾੜ ਕੇ ਖੋਲਿਆ ਪਿਆ, ਆਕਾਸ਼ ਵਿੱਚੋਂ ਇੱਲਾਂ ਆਉਣਗੀਆਂ, ਤੇਰੇ ਪੁੱਤਾਂ ਦਾ ਮਾਸ ਨੋਚ ਨੋਚ ਕੇ ਖਾਣਗੇ। ਮਹਾਰਾਜ ਕੱਪੜਾ ਪਾ ਕੇ ਢੱਕ ਦਿਓ, ਤੇਰੇ ਸਾਹਿਬਜ਼ਾਦਿਆਂ ਦਾ ਮਾਸ ਨੋਚਣਗੀਆਂ ਇੱਲਾਂ। ਹਜ਼ੂਰ ਦਾ ਕੋਈ ਜਵਾਬ ਸੀ, ਦਇਆ ਸਿੰਘ ਨੋਚ ਲੈਣ ਦੇ, ਜਿੰਨਾ ਮੇਰੇ ਪੁੱਤਰਾਂ ਦਾ ਮਾਸ ਨੋਚ ਕੇ ਇੱਲਾਂ ਆਕਾਸ਼ ਵਿੱਚ ਉੱਚਾ ਉੜਨਗੀਆਂ, ਇੱਕ ਦਿਨ ਇੰਨੇ ਹੀ ਉੱਚੇ ਮੇਰੇ ਪੰਥ ਦੇ ਕੇਸਰੀ ਨਿਸ਼ਾਨ ਝੂਲਣਗੇ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਹਜ਼ੂਰ ਨੇ ਉਸ ਵਕਤ ਕਿਹਾ, ਅੱਜ ਦੁਨੀਆ 'ਚ ਨਜ਼ਰ ਮਾਰਿਓ, ਡੇਢ ਡੇਢ ਦੋ ਦੋ ਸੌ ਫੁੱਟ ਉੱਚੇ ਨਿਸ਼ਾਨ ਸਾਹਿਬ ਦੇ ਝੂਲਦੇ ਨੇ ਨਾ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੁਰਬਾਨੀ ਕਰਕੇ। ਜਦੋਂ ਪਾਤਸ਼ਾਹ ਤੁਰਨ ਲੱਗੇ, ਦਇਆ ਸਿੰਘ ਨੇ ਦਿਲ ਭਰ ਕੇ ਇੱਕ ਗੱਲ ਕਹੀ। ਚਰਨ ਸਿੰਘ ਸਫਰੀ ਸਾਹਿਬ ਲਿਖਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕਦਮ ਰੁਕ ਗਏ। ਪਿੱਛੋਂ ਆਵਾਜ਼ ਮਾਰ ਕੇ ਕਿਹਾ, ਕਲਗੀਧਰ ਪਾਤਸ਼ਾਹ, ਦੁਨੀਆ ਵਿੱਚ ਗਰੀਬ ਤੋਂ ਗਰੀਬ ਮਾਂ ਪਿਓ ਪਏ ਨੇ, ਕਦੇ ਕਿਸੇ ਦਾ ਪੁੱਤ ਬਿਨਾਂ ਕਫਨ ਤੋਂ ਨਹੀਂ ਗਿਆ। ਹਰ ਇੱਕ ਨੂੰ ਉਹਨੂੰ ਕਫਨ ਨਸੀਬ ਹੋਇਆ ਜਿਹੜਾ ਦੁਨੀਆ ਤੋਂ ਗਿਆ। ਦੀਨ ਦੁਨੀ ਦਾ ਪਾਤਸ਼ਾਹ ਹੋਵੇਂ, ਤੇਰੇ ਦੋ ਦੋ ਪੁੱਤਾਂ ਨੂੰ ਕਫਨ ਨਸੀਬ ਨਹੀਂ ਹੋਇਆ। ਕਲਗੀਆਂ ਵਾਲਿਆ, ਇਸ ਧਰਤੀ ਤੇ ਗਰੀਬ ਤੋਂ ਗਰੀਬ ਮਾਪਾ ਵੀ ਹੋਵੇ, ਉਹਦੀ ਔਲਾਦ ਨੂੰ ਵੀ ਕਫਨ ਮਿਲਦਾ। ਤੂੰ ਦੀਨ ਦੁਨੀ ਦਾ ਪਾਤਸ਼ਾਹ ਹੋਵੇਂ, ਤੇਰੇ ਪੁੱਤਾਂ ਨੂੰ ਕਫਨ ਵੀ ਨਸੀਬ ਨਹੀਂ। ਕਲਗੀਆਂ ਵਾਲੇ ਦੇ ਕਦਮ ਰੁਕ ਗਏ। ਦਇਆ ਸਿੰਘ ਨੇ ਪਿੱਛੋਂ ਦਿਲ ਭਰ ਕੇ ਕਿਹਾ, ਕਹਿੰਦਾ ਗਰੀਬ ਤੋਂ ਗਰੀਬ ਮਾਪੇ, ਗਰੀਬ ਤੋਂ ਗਰੀਬ ਮਾਪੇ ਜੱਗ ਵਿੱਚ ਪਏ ਨੇ, ਕਫਨੋਂ ਬਗੈਰ ਦੱਸ ਕਿਹਦੇ ਪੁੱਤ ਗਏ ਨੇ। ਹਜ਼ੂਰ ਨੇ ਕਿਹਾ, ਰਹਿਣ ਦੇ ਦਇਆ ਸਿੰਘ, ਤੈਨੂੰ ਕਿਹਾ ਸ਼ਹੀਦਾਂ ਦੀਆਂ ਲਾਸ਼ਾਂ ਕਫਨਾਂ ਦੀਆਂ ਮੁਹਤਾਜ ਨਹੀਂ ਹੁੰਦੀਆਂ। ਹਜ਼ੂਰ ਕਦਮ ਭਰ ਕੇ ਅੱਗੇ ਤੁਰ ਪਏ। ਦਇਆ ਸਿੰਘ ਨੇ ਮਗਰ ਤੁਰ ਕੇ ਇੱਕੋ ਗੱਲ ਕਹੀ, ਸੱਚੇ ਪਾਤਸ਼ਾਹ ਤੁਸੀਂ ਜਿੱਦ ਨਹੀਂਓ ਛੱਡਦੇ। ਪਾਤਸ਼ਾਹ ਮੈਂ ਤੁਹਾਨੂੰ ਅਨੰਦਪੁਰ ਸਾਹਿਬ ਤੋਂ ਤੁਰਨ ਲੱਗਿਆਂ ਕਿਹਾ ਆਪਣਾ ਪਰਿਵਾਰ ਆਪਣੇ ਨਾਲ ਰੱਖੋ। ਤੁਸੀਂ ਕਿਲ੍ਹਾ ਛੱਡਣ ਲੱਗਿਆਂ ਪਰਿਵਾਰ ਪਹਿਲੇ ਤਿੰਨ ਹਿੱਸਿਆਂ 'ਚ ਕਰ ਲਿਆ। ਸਰਸਾ ਨਦੀ ਦੇ ਕੰਢੇ ਕਿਹਾ ਸਰਸਾ ਪਾਰ ਕਰ ਲਈਏ, ਤੁਸੀਂ ਕਿਹਾ ਨਹੀਂ, ਜਪਜੀ ਸਾਹਿਬ ਕਰਨਾ, ਨਿਤਨੇਮ ਕਰ, ਦਇਆ ਸਿੰਘ ਆਸਾ ਦੀ ਵਾਰ ਸੁਣਾ। ਸਤਿਗੁਰੂ ਮੈਂ ਗੜੀ ਚਮਕੌਰ ਵਿੱਚ ਕਿਹਾ ਕਿ ਜਿਹੜਾ ਜਥਾ ਸਵੇਰ ਤੋਂ ਬਾਹਰ ਜਾਂਦਾ ਮੈਦਾਨ ਚੋਂ ਵਾਪਸ ਨਹੀਂ ਕੋਈ ਆਇਆ। 10 ਲੱਖ ਦੀ ਫੌਜ ਵਿੱਚ ਘੜੀ ਦੋ ਘੜੀ ਲੜ ਕੇ ਸਿੱਖ ਸ਼ਹੀਦ ਹੋ ਰਹੇ ਨੇ। ਪਾਤਸ਼ਾਹ ਪੁੱਤਾਂ ਨੂੰ ਨਾ ਘੱਲੋ, ਤੂੰ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਘੱਲਿਆ। ਫਿਰ ਤੇਰੇ ਪੁੱਤਰ ਜੁਝਾਰ ਸਿੰਘ ਨੇ ਆਗਿਆ ਮੰਗੀ, ਮੈਂ ਉਦੋਂ ਵੀ ਕਿਹਾ ਪਾਤਸ਼ਾਹ ਇੱਕ ਤਾਂ ਰੱਖ ਲਓ, ਚੌਹਾਂ ਵਿੱਚੋਂ ਇੱਕ ਬਚਿਆ, ਦੂਜਿਆਂ ਦੀ ਕੋਈ ਖਬਰ ਨਹੀਂ, ਤੁਸੀਂ ਇੱਕ ਵੀ ਨਹੀਂ ਰੱਖਿਆ। ਹੁਣ ਮੈਂ ਕਹਿੰਦਾ ਕਫਨ ਪਾ ਦਿਓ, ਕੱਪੜਾ ਪਾ ਕੇ ਲਾਸ਼ ਢੱਕ ਜਾਓ, ਤੁਸੀਂ ਹੁਣ ਵੀ ਨਹੀਂ ਮੰਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਤੇਰੇ ਦਿਲ ਵਿੱਚ ਪਿਓ ਵਾਲਾ ਪਿਆਰ ਵੀ ਹੈ ਕਿ ਨਹੀਂ? ਤੈਨੂੰ ਪੁੱਤਾਂ ਨਾਲ ਪਿਆਰ ਵੀ ਹੈ ਕਿ ਨਹੀਂ? ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਦਇਆ ਸਿੰਘ ਕੀ ਕਹਿਣਾ, ਪੁੱਤਾਂ ਨਾਲ ਪਿਆਰ ਕਿਉਂ ਨਹੀਂ? ਹੱਥੀਂ ਪਾਲੇ ਨੇ, ਦੁੱਧ ਮਲਾਈਆਂ ਨਾਲ ਪਾਲੇ ਨੇ, ਕਿਹੜਾ ਪਿਓ ਹੈ ਜਿਹਨੂੰ ਪੁੱਤਾਂ ਨਾਲ ਪਿਆਰ ਨਾ ਹੋਵੇ? ਪਰ ਦਇਆ ਸਿੰਘ ਮੈਂ ਸਿੱਖਾਂ ਤੇ ਪੁੱਤਾਂ 'ਚ ਫਰਕ ਨਹੀਂ ਕਰ ਸਕਦਾ, ਮੈਨੂੰ ਪੁੱਤਾਂ ਨਾਲੋਂ ਪਿਆਰੇ ਸਿੱਖ ਨੇ। ਹਜ਼ੂਰ ਸੱਚੇ ਪਾਤਸ਼ਾਹ ਨੂੰ ਦਇਆ ਸਿੰਘ ਕਹਿੰਦਾ, ਛੱਡ ਸਤਿਗੁਰੂ, ਕਿਹੜੀ ਜਿੱਦ ਫੜੀ ਹੈ? ਪੁੱਤਾਂ ਦਾ ਦਰਦ ਤਾਂ ਪਰਿੰਦਿਆਂ ਪੰਛੀਆਂ ਤੋਂ ਵੀ ਨਹੀਂ ਝੱਲਿਆ ਜਾਂਦਾ, ਤੂੰ ਪਤਾ ਨਹੀਂ ਕਿਵੇਂ ਆਪਣੇ ਦਿਲ ਨੂੰ ਪੱਥਰ ਕਰਕੇ ਤੁਰ ਪਿਆ। ਸ਼ਹੀਦ ਹੋਏ ਪੁੱਤਾਂ ਦਾ ਚਿਹਰਾ ਵੀ ਨਹੀਂ ਵੇਖਿਆ, ਸ਼ਹੀਦ ਹੋਏ ਪੁੱਤਾਂ ਤੇ ਕਫਨ ਵੀ ਨਹੀਂ ਪਾਇਆ। ਪਾਤਸ਼ਾਹ ਪਤਾ ਨਹੀਂ ਕਿਹੜੀ ਜਿੱਦ ਫੜੀ ਹੈ, ਪੁੱਤਰਾਂ ਦਾ ਦਰਦ ਤਾਂ ਪੰਛੀਆਂ ਤੋਂ ਵੀ ਨਹੀਂ ਝੱਲਿਆ ਜਾਂਦਾ, ਤੂੰ ਪਤਾ ਨਹੀਂ ਕਿਵੇਂ ਝੱਲ ਗਿਆ। ਸਤਿਗੁਰੂ ਅਗਾਂਹ ਤੁਰ ਪਏ। ਦਇਆ ਸਿੰਘ ਨੇ ਜਿਹੜੀ ਗੱਲ ਕਹੀ ਵਾਕਿਆ ਦਿਲ ਚੀਰਵੀਂ ਸੀ। ਔਰ ਚਰਨ ਸਿੰਘ ਸਫਰੀ ਸਾਹਿਬ ਲਿਖਦੇ, ਕਹਿੰਦੇ ਦਇਆ ਸਿੰਘ ਰੋਸ ਨਾਲ ਇੰਨੀ ਗੱਲ ਕਹਿ ਕੇ ਮਗਰ ਤੁਰ ਪਿਆ। ਕਹਿੰਦਾ ਛੱਡ ਪਰੇ ਦਾਤਾ ਛੱਡ ਪਰੇ ਦਾਤਾ, ਪਿੱਛੇ ਪਿਆਂ ਕਿਹੜੀ ਗੱਲ ਦੇ, ਪੁੱਤਰਾਂ ਦੀ ਪੀੜ ਤਾਂ ਪਰਿੰਦੇ ਵੀ ਨਹੀਂ ਝੱਲਦੇ। ਪੁੱਤਾਂ ਦਾ ਦਰਦ ਤਾਂ ਪੰਛੀਆਂ ਤੋਂ ਵੀ ਨਹੀਂ ਝੱਲਿਆ ਜਾਂਦਾ। ਹਜ਼ੂਰ ਅਗਾਂਹ ਤੁਰ ਪਏ। ਦਇਆ ਸਿੰਘ ਨੂੰ ਇੱਕ